ਲੁਧਿਆਣਾ ਦੇ ਵਿੱਚ ਯਾਰਨੈਕਸ ਯਾਰ ਇੰਡੀਆ ਇੰਟਰਨੈਸ਼ਨਲ ਜਿਹੜੀ ਐਗਜੀਬਿਸ਼ਨ ਲੱਗੀ ਹੋਈ ਹੈ, ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਐਗਜੀਬਿਸ਼ਨ ਦੀ ਤਸਵੀਰਾਂ, ਅਲੱਗ-ਅਲੱਗ ਇੱਥੇ ਸਟਾਲ ਲੱਗੇ ਹੋਏ ਨੇ, ਪਰ ਤੁਹਾਨੂੰ ਇੱਕ ਸਟਾਲ ਦੀ ਤਸਵੀਰ ਦਿਖਾਵਾਂ, Solidus Tech
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
No Power Limited solar power panel ਦਾ ਇਹਨਾਂ ਦਾ ਬਿਜ਼ਨਸ ਹੈ। ਗੱਲਬਾਤ ਕਰਾਂਗੇ ਕਿ ਇਹ ਐਗਜੀਬਿਸ਼ਨ ਦੇ ਵਿੱਚ ਕਿੰਨਾ ਕੁ ਇਫੈਕਟ ਕਰ ਰਿਹਾ। ਮੈਮ, ਜੇਕਰ ਐਗਜੀਬਿਸ਼ਨ ਦੀ ਗੱਲ ਕਰੀਏ, ਜੇ ਪਹਿਲਾ ਦਿਨ ਐਗਜੀਬਿਸ਼ਨ ਦਾ, ਕਿੰਨੀ ਕੁ ਫੁੱਟਫਾਲ ਹੈ?
ਫੁੱਟਫਾਲ ਸਰ ਕਾਫੀ ਰਹੀ ਹੈ ਸਵੇਰ ਦੀ। ਜਿੱਦਾਂ ਕਿ 11:30 ਵਜੇ ਐਗਜ਼ੀਬਿਸ਼ਨ ਸਟਾਰਟ ਹੋ ਗਿਆ ਸੀਗਾ ਆਪਣਾ, ਉਦੋਂ ਤੋਂ ਮਤਲਬ ਕਹਿ ਲਓ 400-500 ਬੰਦਾ ਫਾਲ ਕਰ ਗਿਆ ਹੈ ਹੁਣ ਤੱਕ। ਬਾਕੀ 2 ਦਿਨ ਹਜੇ ਹੋਰ ਵੀ ਰਹਿਣਾ ਐਗਜ਼ੀਬਿਸ਼ਨ, ਜਿੱਦਾਂ ਸੰਡੇ ਵੀ ਆ ਰਿਹਾ ਇੱਕ, ਤੇ ਐਕਸਪੈਕਟ ਕਰਦੇ ਹਾਂ ਕਿ ਹੋਰ ਜ਼ਿਆਦਾ ਫੁੱਟਫਾਲ ਰਹੇਗੀ। ਤੇ ਹੁਣ ਤੱਕ ਦਿਨ ਵਧੀਆ ਜਾ ਰਿਹਾ। ਅੱਜ ਥੋੜੀ ਸਟਾਰਟਿੰਗ ਸੀਗੀ, ਇੱਦਾਂ ਹੈ ਕਿ ਥੋੜਾ ਲੇਟ ਸਟਾਰਟ ਹੋਇਆ ਹਨਾ ਤਿਆਰੀ ਕਰਕੇ। ਬਾਕੀ ਅਗਲੇ 2 ਦਿਨਾਂ 'ਚ ਐਕਸਪੈਕਟ ਕਰਦੇ ਹਾਂ ਕਿ ਹੋਰ ਜ਼ਿਆਦਾ ਫੁੱਟਫਾਲ ਰਹੇਗੀ।
ਤੁਹਾਡਾ ਐਗਜੀਬਿਸ਼ਨ ਦੇ ਵਿੱਚ ਕਿਸ ਚੀਜ਼ ਦਾ ਤੁਹਾਡਾ ਸਟਾਲ ਲਗਾਇਆ ਵਾ? ਸੋਲਰ ਪਾਵਰ ਪੈਨਲ ਦਾ ਕੀ ਖਾਸੀਅਤ ਕੀ ਹੈ?
ਹਾਂਜੀ, ਬੇਸਿਕਲੀ ਅਸੀਂ ਇੱਕ ਸੋਲਰ EPC company ਆ। EPC ਦਾ ਮਤਲਬ ਹੁੰਦਾ ਇੰਜੀਨੀਅਰਿੰਗ, ਪ੍ਰੋਕਿਉਰਮੈਂਟ ਐਂਡ ਕੰਸਟਰਕਸ਼ਨ, ਤੇ ਅਸੀਂ ਸੋਲਰ ਪਾਵਰ ਦੇ ਪ੍ਰੋਜੈਕਟਸ ਲਗਾਉਂਦੇ ਆ। ਅਸੀਂ ਬੇਸਿਕਲੀ ਇੰਡਸਟਰੀ ਸੈਗਮੈਂਟ ਡੀਲ ਕਰਦੇ ਆ, ਮਤਲਬ ਜਿੱਦਾਂ ਕਿ ਆਪਣੀ ਫੈਕਟਰੀਆਂ ਹੋ ਗਈਆਂ ਨਾ, ਲੁਧਿਆਣਾ ਦੇ ਵਿੱਚ ਆਪਾਂ ਨੂੰ ਪਤਾ ਬਹੁਤ ਸਾਰੀ ਮਿਲਸ ਨੇ ਨਾ, ਡਿਫਰੈਂਟ ਡਿਫਰੈਂਟ ਟਾਈਪਸ ਦੀਆਂ ਮਿਲਸ ਨੇ। ਅਸੀਂ ਉਹਨਾਂ ਲਈ ਸੋਲਰ ਪਾਵਰ ਦੇ ਪ੍ਰੋਜੈਕਟਸ ਲਗਾਉਂਦੇ ਆ, ਠੀਕ ਹੈ। ਤੇ ਇਹਦਾ ਫਾਇਦਾ ਇਹ ਹੁੰਦਾ ਹੈ ਕਿ ਜਿੱਦਾਂ ਹੁਣ ਜਿਹੜਾ ਸੂਰਜ ਦੀ ਜਿਹੜੀ ਰੋਸ਼ਨੀ ਹੈ, ਉਹ ਇੱਕ ਨੈਚੁਰਲ ਰਿਸੋਰਸ ਹੈ। ਆਪਾਂ ਉਹਨੂੰ ਯੂਜ਼ ਕਰਕੇ ਆਪਣੀ ਬਿਜਲੀ ਤੇ ਡਿਪੈਂਡੈਂਸੀ ਘਟਾ ਸਕਦੇ ਹਾਂ। ਤੇ ਸਾਡਾ ਜਿਹੜਾ ਬਿਜ਼ਨਸ ਹੈ ਬੇਸਿਕਲੀ ਉਹ ਇਹੀ ਹੈ। ਅਸੀਂ ਰੈਸੀਡੈਂਸ਼ੀਅਲ ਤੇ ਇੰਡਸਟਰੀਅਲ ਦੋਨੋਂ ਹੀ ਸੋਲਰ ਪ੍ਰੋਜੈਕਟਸ ਡੀਲ ਕਰਦੇ ਹਾਂ। ਤੇ ਇੱਥੇ ਸਾਡਾ ਆਉਣ ਦਾ ਮੋਟਿਵ ਇਹ ਹੈ ਕਿ ਜਿੱਦਾਂ ਹੁਣ ਟੈਕਸਟਾਈਲ ਇੰਡਸਟਰੀ ਤੋਂ ਬਹੁਤ ਲੋਕੀ ਉਰੇ ਆ ਰਹੇ ਨੇ ਹਨਾ, ਤੇ ਅਸੀਂ ਚਾਹੁੰਦੇ ਹਾਂ ਕਿ ਟੈਕਸਟਾਈਲ ਇੰਡਸਟਰੀ ਵੀ ਇਸ ਚੀਜ਼ ਤੋਂ ਬੈਨੀਫਿਟ ਲਵੇ। ਤੇ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਲੋਕ ਇੱਥੇ ਸਾਡੇ ਨਾਲ ਜੁੜਨ ਹਨਾ, ਤੇ ਉਹ ਸੋਲਰ ਪਾਵਰ ਦੇ ਪ੍ਰੋਜੈਕਟਸ ਇੰਸਟਾਲ ਕਰਾਉਣ ਆਪਣੀ ਇੰਡਸਟਰੀਜ਼ 'ਚ ਤੇ ਆਪਣੇ ਘਰਾਂ ਦੇ ਵਿੱਚ ਵੀ ਕਰਵਾ ਸਕਦੇ, ਜਿੱਦਾਂ ਬਹੁਤ ਸਾਰੇ ਰੈਸੀਡੈਂਸ਼ੀਅਲ ਕਸਟਮਰਸ ਹੁਣ ਸਾਡੇ ਕੋਲ ਆਏ ਨੇ। ਤੇ ਇਹੀ ਸਾਡਾ ਉਰੇ ਆਉਣ ਦਾ ਮੋਟਿਵ ਸੀਗਾ ਕਿ ਵੱਧ ਤੋਂ ਵੱਧ ਸੋਲਰ ਪ੍ਰੋਜੈਕਟਸ ਅਸੀਂ ਇੰਸਟਾਲ ਕਰਵਾ ਸਕੀਏ, ਆਪਣਾ ਬਿਜ਼ਨਸ ਵੀ ਵਧਾ ਸਕੀਏ ਤੇ ਹੈ ਨਾ ਜੋ ਨੈਚੁਰਲ ਰਿਸੋਰਸ ਅਸੀਂ ਅੱਗੇ ਕੈਰੀ ਆਊਟ ਕਰ ਰਹੇ ਹਾਂ ਹਨਾ, ਉਹ ਵਧਾ ਸਕੀਏ।
ਅੱਛਾ, ਇਹਨਾਂ ਪੈਨਲ ਦੀ ਮੈਗਾਵਾਟ ਦੀ ਗੱਲ ਕਰੀਏ, ਕਿੰਨੇ ਤੋਂ ਸਟਾਰਟ ਹੁੰਦੇ ਆ ਤੇ ਜੇ ਮਿਨੀਮਮ ਮੈਕਸਿਮਮ ਕਿੰਨੇ ਤੱਕ ਜਾਂਦੇ?
ਅੱਛਾ, ਜਿੱਦਾਂ ਸਰ ਜੇ ਆਪਾਂ ਰੈਸੀਡੈਂਸ਼ੀਅਲ ਦੀ ਗੱਲ ਕਰੀਏ ਤਾਂ ਆਪਣਾ ਜਿਹੜਾ ਲੋਡ ਹੁੰਦਾ ਉਹ ਕਿਲੋਵਾਟਸ ਦੇ ਵਿੱਚ ਹੁੰਦਾ। ਬਾਕੀ ਜਿਹੜਾ ਇੰਡਸਟਰੀਅਲ ਸੈਗਮੈਂਟ ਹੁੰਦਾ ਉਹਦੇ ਕਿਲੋਵਾਟਸ ਜ਼ਿਆਦਾ ਹੋ ਜਾਂਦੇ ਨੇ, ਠੀਕ ਹੈ। ਤੇ 1000 ਕਿਲੋਵਾਟਸ ਦਾ 1 ਮੈਗਾਵਾਟ ਬਣ ਜਾਂਦਾ।
ਤੇ ਇੰਡਸਟਰੀਅਲ ਸੈਗਮੈਂਟ 500 ਪਲੱਸ ਹੁੰਦਾ ਹੈ ਜਨਰਲੀ, ਹੈ ਨਾ? ਤੇ ਕੁਝ ਛੋਟੀ ਇੰਡਸਟਰੀਜ਼ ਵੀ ਹੁੰਦੀਆਂ ਨੇ, ਉਹ 200 300 ਕਿਲੋਵਾਟ ਵੀ ਲਗਵਾ ਲੈਂਦੀਆਂ ਨੇ। ਬਾਕੀ ਜਿਹੜੀ ਮੈਗਾ ਇੰਡਸਟਰੀਜ਼ ਹੁੰਦੀਆਂ ਨੇ, ਉਹ ਮੈਗਾਵਾਟਸ ਤੋਂ, ਯਾਨੀ ਕਿ 1000 ਕਿਲੋਵਾਟ ਦਾ 1 ਮੈਗਾਵਾਟ, ਉਹਦੇ 'ਚ ਡੀਲ ਕਰਦੀਆਂ ਨੇ। ਤੇ ਅਸੀਂ ਹੁਣ ਰੀਸੈਂਟਲੀ 3 ਮੈਗਾਵਾਟ ਦਾ ਪ੍ਰੋਜੈਕਟ ਲਗਾਇਆ ਇੱਥੇ ਲੁਧਿਆਣਾ ਦੇ ਵਿੱਚ ਹੀ, ਠੀਕ ਹੈ? ਤੇ ਕੁਝ ਇਸ ਤਰੀਕੇ ਦੀ ਇਹਦੀ ਡੀਲਿੰਗ ਹੁੰਦੀ ਹੈ। ਜਿਹੜੇ ਰੈਸੀਡੈਂਸ਼ੀਅਲ ਹੁੰਦੇ ਨੇ, ਉਹ ਕਿਲੋਵਾਟਸ 'ਚ ਹੁੰਦੇ ਨੇ, 8, 10, 5 ਇੱਦਾਂ ਦੇ ਕਿਲੋਵਾਟ। ਬਾਕੀ ਜਿਹੜੀ ਇੰਡਸਟਰੀ ਹੁੰਦੀ ਆ, ਉਹ 300-400 ਕਿਲੋਵਾਟ ਜਾਂ 1 ਮੈਗਾਵਾਟ, 2 ਮੈਗਾਵਾਟ, ਇੱਦਾਂ ਡੀਲ ਹੁੰਦਾ।
ਮੈਮ, ਜੇਕਰ ਗੱਲ ਕਰੀਏ ਹੁਣ ਕੋਈ ਆਰਡਰ ਜਾਂ ਕੋਈ ਇਨਕੁਆਇਰੀ, ਅੱਜ ਪਹਿਲਾ ਦਿਨ ਆ, 3 ਦਿਨ ਦੀ ਐਗਜੀਬਿਸ਼ਨ ਆ, ਤੇ ਕੋਈ ਇਨਕੁਆਇਰੀ ਜਾਂ ਕੋਈ ਆਰਡਰ ਕੋਈ?
ਹਾਂਜੀ, ਇਨਕੁਆਇਰੀਜ਼ ਤੇ ਬਹੁਤ ਆਈਆਂ ਨੇ। ਜਿੱਦਾਂ ਮਤਲਬ ਹੁਣ ਤੱਕ ਤਾਂ ਮੇਰਾ ਜੋ ਐਕਸਪੀਰੀਅੰਸ ਰਿਹਾ, ਇੰਡਸਟਰੀ ਥੋੜੀ ਛੋਟੀ ਹੈ ਟੈਕਸਟਾਈਲ ਵਾਲੀ ਜੋ ਹੁਣ ਉਰੇ ਰੀਚ ਕੀਤਾ, ਤੇ ਬਹੁਤ ਜ਼ਿਆਦਾ ਵੱਡੇ ਸਕੇਲ ਦੇ ਆਰਡਰਸ ਨਹੀਂ ਨੇ। ਬਟ ਹਾਂਜੀ, ਇਨਕੁਆਇਰੀਜ਼ ਬਹੁਤ ਆਈਆਂ ਨੇ। ਰੈਸੀਡੈਂਸ਼ੀਅਲ ਦੀਆਂ ਇਨਕੁਆਇਰੀਜ਼ ਵੀ ਆਈਆਂ ਨੇ ਤੇ ਇੰਡਸਟਰੀਅਲ ਵੀ, ਮਤਲਬ ਹੈ ਨਾ, 4-500 ਕਿਲੋਵਾਟ ਤੱਕ। ਤੇ ਹੁਣ ਅਸੀਂ ਉਹਨਾਂ ਨੂੰ ਰੀਚ ਆਊਟ ਕਰਦੇ ਹਾਂ, ਦੇਖਦੇ ਹਾਂ ਅੱਗੇ ਉਹ ਕਨਵਰਟ ਹੁੰਦੀਆਂ ਨੇ, ਲੀਡਸ ਕਹਿ ਲਈਏ ਜਿਨ੍ਹਾਂ ਨੂੰ ਆਪਾਂ, ਜਾਂ ਇਨਕੁਆਇਰੀਜ਼ ਰਹਿ ਜਾਂਦੀਆਂ ਨੇ। ਬਾਕੀ 2 ਦਿਨ ਹਜੇ ਹੋਰ ਪਏ ਨੇ, ਹੋਰ ਫੁੱਟਫਾਲ ਆਏਗੀ ਤੇ ਹੋਰ ਇਨਕੁਆਇਰੀਜ਼ ਆਏਗੀਆਂ। ਅਸੀਂ ਹਰ ਸਾਲ ਇੱਥੇ ਆਉਂਦੇ ਹਾਂ ਤੇ ਹਰ ਸਾਲ ਇਦਾਂ ਦਾ ਹੀ ਐਕਸਪੀਰੀਅੰਸ ਰਹਿੰਦਾ। ਸਟਾਰਟਿੰਗ ਥੋੜੀ ਜਿਹੀ ਇਦਾਂ ਹੁੰਦਾ ਕਿ ਇੰਨਾ ਲੋਕਾਂ ਨੂੰ ਪਤਾ ਨਹੀਂ ਹੁੰਦਾ, ਤੇ ਅਗਲੇ 2 ਦਿਨਾਂ ਦੇ ਵਿੱਚ ਹੋਰ ਅੱਛੀ ਫੁੱਟਫਾਲ ਹੁੰਦੀ ਹੈ, ਹੋਰ ਜ਼ਿਆਦਾ ਇਨਕੁਆਇਰੀਜ਼ ਆਉਂਦੀਆਂ ਨੇ, ਫਿਰ ਲੀਡਸ ਕਨਵਰਟ ਹੁੰਦੀਆਂ ਨੇ।
ਜੀ ਬਿਲਕੁਲ, ਲੁਧਿਆਣੇ ਦੇ ਵਿੱਚ ਯਾਰਨੈਕਸ ਇੰਡੀਆ ਇੰਟਰਨੈਸ਼ਨਲ ਯਾਰਨੈਕਸ ਜਿਹੜੀ ਐਗਜੀਬਿਸ਼ਨ ਲੱਗੀ ਹੋਈ ਹੈ, ਜੇਕਰ ਗੱਲ ਕਰੀਏ ਵੱਖ-ਵੱਖ ਇੱਥੇ ਜਿਹੜੇ ਇੰਡਸਟਰੀ ਵਾਲੇ ਹੈਗੇ ਨੇ, ਉਹਨਾਂ ਨੂੰ ਇੱਥੇ ਸਟਾਲ ਲਾਏ ਹੋਏ ਨੇ, ਲੋਕਾਂ ਨੂੰ ਜਾਣਕਾਰੀ ਆਪਣੇ ਆਪਣੇ ਪ੍ਰੋਡਕਟ ਦੀ ਸਾਂਝੀ ਕਰ ਰਹੇ ਨੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, ਕੈਮਰਾਮੈਨ ਬੌਬੀ ਦੇ ਨਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।